ਦੁੱਧ ਤੋਂ ਬਿਨਾਂ ਪਸ਼ੂ ਕਿਸੇ ਕੰਮ ਦਾ ਨਹੀਂ। ਦੁਧਾਰੂ ਪਸ਼ੂਆਂ ਨੂੰ ਆਪਾਂ ਸਾਂਭਦੇ ਹਾਂ, ਅਵਾਰਿਆਂ ਨੂੰ ਬੰਦਾ ਡੰਡੇ ਮਾਰਦਾ ਹੈ। ਮਹਾਰਾਜ ਕਹਿਣ ਲੱਗੇ, ਦੁੱਧ ਤੋਂ ਬਿਨਾਂ ਪਸ਼ੂ ਕਿਸੇ ਕੰਮ ਦਾ ਨਹੀਂ। ਦੂਜਾ ਬਚਨ, ਖੰਭਾਂ ਤੋਂ ਬਿਨਾਂ ਪੰਛੀ ਕਿਸੇ ਕੰਮ ਦਾ ਨਹੀਂ, ਉੱਡਣ ਜੋਗਾ ਨਹੀਂ ਰਹੇਗਾ। ਤੀਜਾ ਬਚਨ, ਪਾਣੀ ਤੋਂ ਬਿਨਾਂ ਫਸਲ ਕਿਸੇ ਕੰਮ ਦੀ ਨਹੀਂ। ਚੌਥਾ ਬਚਨ ਕਹਿਣ ਲੱਗੇ, ਉਹ ਬਾਦਸ਼ਾਹ ਕਾਹਦਾ ਜਿਹਨੂੰ ਕੋਈ ਸਲਾਮ ਹੀ ਨਾ ਕਰੇ। ਚਾਰ ਬਚਨ ਕਹਿ ਕੇ ਮਹਾਰਾਜ ਇੱਕ ਪੰਜਵਾਂ ਬਚਨ ਕਹਿਣਗੇ, ਦੁੱਧ ਬਿਨਾਂ ਪਸ਼ੂ ਕੰਮ ਦਾ ਨਹੀਂ, ਖੰਭਾਂ ਬਿਨਾਂ ਪੰਛੀ ਕੰਮ ਦਾ ਨਹੀਂ, ਪਾਣੀ ਬਿਨਾਂ ਫਸਲ ਕੰਮ ਦੀ ਨਹੀਂ, ਉਹ ਬਾਦਸ਼ਾਹ ਕਾਹਦਾ ਜਿਹਨੂੰ ਕੋਈ ਸਲਾਮ ਨਾ ਕਰੇ। ਕਹਿਣ ਲੱਗੇ, ਉਹ ਬੰਦਾ ਕਾਹਦਾ ਜਿਹਦੇ ਅੰਦਰ ਪ੍ਰਮਾਤਮਾ ਦੀ ਬੰਦਗੀ ਨਹੀਂ, ਬੰਦਗੀ ਬਿਨਾਂ ਬੰਦਾ ਵੀ ਕਿਸੇ ਕੰਮ ਦਾ ਨਹੀਂ। ਇਹ ਗੁਰਬਾਣੀ ਦਾ ਬਚਨ ਹੈ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਪੁਜ ਕਾਮ ਨਾਹੀ, ਕਿਆ ਸਲਾਮ ਸੁਲਤਾਨ ਬਿਹੂਨਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਮਹਾਰਾਜ ਕਹਿਣ ਲੱਗੇ, ਬੰਦੇ ਜੇ ਨਾਮ ਨਹੀਂ ਨਾ ਤੇਰੇ ਪੱਲੇ, ਪਰਮਾਤਮਾ ਦੀ ਭਗਤੀ ਸਿਮਰ ਨਹੀਂ, ਮਨੁੱਖਾ ਜਨਮ ਕਿਸੇ ਕੰਮ ਦਾ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੋ, ਮਹਾਰਾਜ ਤੇ ਕਹਿਣਗੇ, ਬੰਦੇ ਇੱਕ ਵੀ ਸਾਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਿਅਰਥ ਨਾ ਜਾਣ ਦੇ। ਗੁਰਬਾਣੀ ਤੇ ਕਹੇਗੀ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ।